ਤਸਵੀਰਾਂ ਦੇ ਵਿੱਚ ਤੁਸੀਂ 4-5 ਥੈਲੇ ਭਰੇ ਹੋਏ ਦੇਖ ਰਹੇ ਹੋ ਤੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂੰਹ ਲੁਕੋ ਕੇ ਦੋ ਨੌਜਵਾਨ ਵੀ ਹੌਲੀ-ਹੌਲੀ ਤੁਰੇ ਆਉਂਦੇ ਨੇ। ਤੁਸੀਂ ਸੋਚਦੇ ਹੋਵੋਗੇ ਕਿ ਪਤਾ ਨਹੀਂ ਇਹਨਾਂ ਥੈਲਿਆਂ ਦੇ ਵਿੱਚ ਕੀ ਹੈ, ਤਾਂ ਦੱਸ ਦਈਏ ਕਿ ਇਹਨਾਂ ਥੈਲਿਆਂ ਦੇ ਵਿੱਚ ਅਜਿਹਾ ਸਮਾਨ ਹੈ ਜਿਸ ਨੂੰ ਦੇਖ ਕੇ ਪੁਲਿਸ ਦੀਆਂ ਵੀ ਅੱਖਾਂ ਅੱਡੀਆਂ ਰਹਿ ਗਈਆਂ। ਇੰਨੀ ਭਾਰੀ ਮਾਤਰਾ ਦੇ ਵਿੱਚ ਇਹ ਸਮਾਨ ਲਿਆਂਦਾ ਜਾ ਰਿਹਾ ਸੀ। ਸੰਗਤ ਥਾਣਾ ਦੇ ਐਸਐਚਓ ਨੇ ਦੱਸਿਆ ਕਿ ਸਾਡੀ ਪੁਲਿਸ ਪਾਰਟੀ ਪਤਰਾਲਾ ਗੁਰਦੁਆਰਾ ਸਾਹਿਬ ਦੇ ਕੋਲ ਗਸ਼ਤ ਕਰ ਰਹੀ ਸੀ ਤਾਂ ਇੱਕ ਸ਼ੱਕ ਦੇ ਤੌਰ ਤੇ ਟਰੱਕ ਨੂੰ ਰੋਕਿਆ। ਟਰੱਕ ਰੇਤੇ ਨਾਲ ਭਰਿਆ ਹੋਇਆ ਸੀ ਅਤੇ ਰੇਤੇ ਦੇ ਥੱਲੇ ਭੁੱਕੀ ਦੇ ਗੱਟੇ ਲੁਕੋਏ ਹੋਏ ਸੀ। ਤਲਾਸ਼ੀ ਦਿੱਤੀ ਅਤੇ ਵੱਡੀ ਮਾਤਰਾ ਦੇ ਵਿੱਚ ਚੂਰਾ ਪੋਸਤ ਬਰਾਮਦ ਹੋਇਆ ਤੇ ਦੋਨੋਂ ਨਸ਼ਾ ਤਸਕਰਾਂ ਨੂੰ ਕਾਬੂ ਕਰ ਲਿਆ।
ਇਹਦੇ ਵਿੱਚ ਸਾਡੀ ਪੀਐਸ ਸੰਗਤ ਦੀ ਇੱਕ ਪੁਲਿਸ ਪਾਰਟੀ ਜਿਹੜੀ ਪਥਰਾਲਾ ਸਾਈਡ ਜਾ ਰਹੀ ਸੀ ਤਾਂ ਇੱਕ ਸ਼ੱਕੀ ਟਰੱਕ ਗੁਰਦੁਆਰਾ ਸਾਹਿਬ ਕੋਲੇ ਪਥਰਾਲੇ ਮਿਲਿਆ, ਤਾਂ ਉਹਨੂੰ ਜਦੋਂ ਸਰਚ ਕਰਨ ਤੇ ਉਹਦੇ ਵਿੱਚੋਂ ਇੱਕ ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ ਤੇ ਜਿਹਦੇ ਵਿੱਚ ਅਸੀਂ FIR register ਕੀਤੀ ਹੈ under section FIR number 97 under section 15C 25 61 85 NDPS act. ਤੇ ਇਹਦੇ ਵਿੱਚ ਦੋ ਬੰਦੇ ਆ ਜਿਹੜੇ ਨਾਮਜ਼ਦ ਕੀਤੇ ਗਏ ਆ, ਸਾਰਜ ਖਾਨ ਸਨ of ਲੀਲਾ ਖਾਨ ਤੇ ਇਹ ਧਨੌਲੇ ਦਾ ਰਹਿਣ ਵਾਲਾ, ਤੇ ਸੈਕਿੰਡ ਰਣਜੀਤ ਸਿੰਘ ਉਰਫ ਨਿੱਕਾ ਸਨ of Mahinder Singh, ਇਹ ਵੀ ਧਨੌਲੇ ਦਾ ਰਹਿਣ ਵਾਲਾ। ਤੇ ਇਹਦਾ ਅੱਗੇ ਮਾਣਯੋਗ ਅਦਾਲਤ ਤੋਂ ਜੋ ਵੀ ਪੁਲਿਸ ਰਿਮਾਂਡ ਲੈ ਕੇ ਜੋ ਵੀ ਪੁੱਛਗਿੱਛ ਕੀਤੀ ਜਾਊਗੀ ਜਾਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ।
ਸਰ, ਟਰੱਕ ਦੇ ਵਿੱਚ ਕੀ ਲੋਡ ਸੀ ਜੀ?
ਇਹ ਟਰੱਕ ਦੇ ਵਿੱਚ ਰੇਤਾ ਸੀ, ਰੇਤੇ ਦੇ ਥੱਲੇ ਇਹ ਗੱਟੇ ਨੱਪੇ ਹੋਏ ਸੀ, ਪੰਜ ਗੱਟੇ।
ਸਰ, ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਕਿੱਥੇ ਸਪਲਾਈ ਕਰਨਾ ਸੀ?
ਇਹ ਪਿੱਛੋਂ ਰਾਜਸਥਾਨ ਵਗੈਰਾ ਤੋਂ ਲੈ ਕੇ ਆ ਰਹੇ ਸੀ। ਅੱਗੇ ਫਾਰਵਰਡ ਜਿਹੜੇ ਬੈਕਵਰਡ ਲਿੰਕੇਜਸ ਹੋਰ ਵੀ ਖੰਗਾਲੇ ਜਾ ਰਹੇ ਆ, ਉਹ ਤੁਹਾਨੂੰ ਦੱਸਿਆ ਜਾਊਗਾ ਬਾਅਦ ਵਿੱਚ।
ਦੇਖਿਆ ਜਾਵੇ ਤਾਂ ਅੱਜ ਕੱਲ ਨਸ਼ਾ ਵੱਡੇ ਪੱਧਰ ਤੇ ਸਪਲਾਈ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਪੁਲਿਸ ਵੀ ਕਾਫੀ ਸਰਗਰਮ ਨਜ਼ਰ ਆ ਰਹੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।